ਭਾਈਓ, ਧੰਨਵਾਦ, ਸਵਾਗਤ ਤੁਹਾਡਾ ਆਪਣੇ YouTube channel ਤੇ। ਲਓ ਜੀ, ਹੁਣ ਨੀਲਾ ਕਬੂਤਰ ਆਇਆ ਗਾ ਬੱਚਿਆਂ ਲਵੋਂ ਉੱਠ ਕੇ। ਉਹ ਗੋਲਾ ਬਜਾ ਵੀ ਨਿਖਰਨ ਲੱਗ ਗਿਆ, ਉਹਦਾ ਰੰਗ ਸਿਰ ਚਿੱਟਾ ਹੋ ਗਿਆ ਸਾਰਾ, ਆਲੇ ਦੁਆਲੇ ਫੰਗ ਵੀ ਚਿੱਟੇ ਹੋ ਗਏ। ਇਹ ਮੈਨੂੰ ਲੱਗਦਾ ਵੀ ਡੱਬਾ ਜਿਹਾ ਬਣੂ। ਇਹ ਜਿਹੜਾ ਆਇਆ ਸੀ ਬਹੁਤ ਸੋਹਣਾ ਉੱਡਿਆ ਗਾ, ਉੱਤਰ ਵੀ ਆਇਆ। ਬਾਕੀ ਦੇ ਆਪਣੇ ਜਾਨਵਰ ਵੀ ਆਉਣ ਵਾਲੇ ਨੇ ਆਹਾਂ ਤੋਂ। ਆ ਆ ਗਏ ਦੇਖੋ। ਹਾ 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 ਹਾ। ਦੋ ਬੱਚਿਆਂ ਦੀ ਤਾਂ ਹੋ ਗਈ ਲੈਂਡਿੰਗ, ਮੌਜੇ ਦੀ ਕਬੂਤਰੀ ਤੇ ਦੂਈ ਕਬੂਤਰੀ ਬੱਚੇ ਦੀ। ਉਹ ਹਜੇ ਝਾੜਾਂ 'ਚ ਪਿਆ ਹੋਇਆ, ਉਹਦੀ ਵਿਚਾਰੀ ਦੀ ਪੂੰਛ ਵੀ ਨਿਕਲੀ ਹੋਈ ਹੈਗੀ, ਗਰਦਨ ਦੇ ਫੰਗ ਵੀ ਉੜੇ ਜਿਹੇ ਪਏ ਨੇ, ਝਾੜਾਂ 'ਚ ਲੱਗਿਆ ਹੋਇਆ। ਮੌਜੇ ਹੁਣੀ ਉਹ ਫਿਰਦੇ ਨੇ ਇੱਧਰ ਉੜੇ ਆ ਕੇ, ਜਾਣੀ ਨੀਵੇਂ ਹੀ। ਅੱਜ ਬੱਦਲਵਾਈ ਬਹੁਤ ਜ਼ਿਆਦਾ ਤੀ। ਉਹ ਹੌਲੀ ਹੌਲੀ ਆਉਣਗੇ, ਉਹ ਇਹਨਾਂ ਨਾਲੋਂ ਲੇਟ ਉਤਰਦੇ ਨੇ। ਆ ਆ ਗਿਆ ਦੇ। ਹਾ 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 ਹਾ। ਆਓ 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 ਆਓ। ਹਾ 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 ਹਾ। ਡੇਕਾਂ ਦਾ ਡਿੱਕਾ ਬਹੁਤ ਪੈਂਦਾ ਭਰਾਵੋ, ਆਪਣੇ ਜਾਨਵਰ ਡੰਗਰਾਂ ਦੇ ਥੱਲੇ ਨੂੰ ਜ਼ਿਆਦਾ ਜਾਂਦੇ ਨੇ। ਚਲੋ ਪੁੱਤ ਉਧਰ ਓਏ। ਹਾ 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 ਹਾ। ਲਓ ਜੀ, ਨੀਲੇ ਕਬੂਤਰ ਦੇ ਤੁਹਾਨੂੰ ਬੱਚੇ ਦਿਖਾਈਏ, ਉਹ ਬੈਠੇ ਨੇ ਸਾਹਮਣੇ ਦੇਖੋ ਭਰਾਵੋ, ਬੱਚੇ ਛੋਟੇ ਛੋਟੇ ਨੇਗੇ, ਦੋ ਬੱਚੇ ਨੇ, ਬਹੁਤ ਸੋਹਣੇ ਨੇਗੇ, ਨੀਲੇ ਨੀਲੀਆਂ ਨੇ ਚੁੰਝਾਂ ਹਜੇ ਤੱਕ ਤਾਂ, ਬਾਕੀ ਰੰਗ ਵੀ ਨੀਲੇ ਕੱਢਣਗੇ। ਹੈਂ ਜਾਇਆ ਆ ਜਾ, ਕੋਈ ਨਹੀਂ ਜਾਇਆ ਜਾਇਆ ਜਾਇਆ। ਆਵੇਂਗਾ ਫਿਰ ਮੁੜ ਕੇ ਆ ਜੀ, ਜਾਇਆ ਜਾਇਆ ਜਾਇਆ। ਚੱਲ ਨਾ ਕੋਈ ਨਹੀਂ, ਖੁੱਲਾ ਰਹਿਣ ਦੇ। ਚਲੋ ਪੁੱਤ ਉਧਰ ਓਏ, ਬਾ ਕੋਈ ਨਾ ਲਾ ਲੈਣਾ।
ਚਲ ਆ ਆ ਆ ਆ। ਲਓ ਜੀ, ਹੁਣ ਲੱਠੀ ਕਬੂਤਰੀ ਦਾ ਜੋੜਾ ਲੱਗ ਰਿਹਾ। ਪਹਿਲਾਂ ਇਹਨੇ ਆਂਡੇ ਦਿੱਤੇ ਨਹੀਂ ਹੈਗੇ, ਹੁਣ ਤਾਈਂ ਹੁਣ ਤਾਂ ਨਹੀਂ ਇਹਨੇ ਬੱਚੇ ਵੀ ਕੱਢ ਲੈਣੇ ਤੇ। ਜੋੜਾ ਪਤਾ ਨਹੀਂ ਕੀ ਹੋ ਗਿਆ ਤੇ ਇਹਨਾਂ ਦੇ। ਆਹ ਕਬੂਤਰ ਇਹਦਾ ਲੱਗਿਆ ਹੋਇਆ ਕਾਲ ਸਾਖਾ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਭਰਾ ਬਣ ਕੇ। ਲਾਇਕ ਸ਼ੇਅਰ ਨਹੀਂ ਕਰਦੇ ਤੁਸੀਂ, ਦੇਖਦੇ ਤੱਕ ਨਹੀਂ ਯਾਰ। ਇਹਦੇ ਕਰਕੇ ਮਨ ਐ ਬਹੁਤ ਆਇਆ ਹੋਇਆ ਤੇ ਵੀ ਆਪਾਂ ਵੀਡੀਓ ਬਣਾਉਣੀ ਬੰਦ ਕਰ ਦਈਏ। ਫਿਰ ਐਂ ਹੋ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਹੌਲੀ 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 ਕਾਮਯਾਬੀ ਮਿਲ ਜੂ। ਭਾਈ ਉਹ ਤੁਹਾਡੇ ਸਿਰ 'ਤੇ ਹੀ ਆ ਬਾਈ ਸਾਰਾ ਕੁਛ, ਤੁਸੀਂ ਆਪਣੇ ਭਾਈ ਨੂੰ ਕਾਮਯਾਬੀ ਦੇਣੀ ਹੈਗੀ, ਠੀਕ ਆ ਨਾ? ਜਿਵੇਂ ਮਰਜ਼ੀ ਉਹ ਕਰੋ। ਲਾਇਕ ਸ਼ੇਅਰ ਮੇਰਾ ਭਰਾ ਬਣ ਕੇ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਬਸਕ੍ਰਾਈਬ ਕਰਾਓ ਤਾਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਣ। ਆਹ ਆ ਗਈ ਕਬੂਤਰੀ ਦੁਬਾਰਾ ਬੱਚਿਆਂ ਨੂੰ ਚੋਗਾ ਦੇ ਕੇ। ਹੁਣ ਆਪਾਂ ਖੁੱਡੀ ਟਾਕੀ ਕਰ ਦਿੰਦੇ ਹਾਂ ਬੰਦ। ਚਲੋ ਪੁੱਤ ਇੱਧਰ ਓਏ। ਸਾਰੇ ਬੱਚੇ ਫਿਲਹਾਲ ਆਪਣੇ ਕਬੂਤਰ ਉੱਡਣ ਦੀ ਤਿਆਰੀ 'ਚ ਨੇਗੇ। ਨੀਲੀ ਕਬੂਤਰੀ ਵੀ ਸਾਰਾ ਆ ਗਈ, ਆਹ ਲੱਠੀ ਵੀ ਆ ਗਈ। ਬਸ ਕੱਟ ਜਾਨਵਰ ਆਪਣੇ ਤਿੰਨੇ ਹੀ ਰਹਿਣਗੇ, ਇੱਕ ਆਹ ਕਾਲ ਸਾਖਾ, ਇੱਕ ਉਹ ਕਾਲ ਸਾਖਾ, ਇੱਕ ਆਹ ਨੀਲਾ ਕਬੂਤਰ। ਬਾਕੀ ਸਾਰੇ ਉੱਡਣ ਲਈ ਤਿਆਰ ਨੇਗੇ। ਇਹ ਤਿੰਨੇ ਕਬੂਤਰਾਂ ਨੂੰ ਆਪਾਂ ਕੱਟ ਤਾਂ ਕੀਤਾ ਹੋਇਆ, ਉਹ ਸਾਹਮਣੇ ਕੋਠੀ ਹੈਗੀ, ਉਹ ਕੋਠੀ 'ਤੇ ਜਾ ਕੇ ਬਹਿੰਦੇ ਨੇ ਇਹ। ਪਤਾ ਨਹੀਂ ਕੀ ਇਹਨਾਂ ਨੂੰ ਆਦਤ ਹੈ। ਨਾਲੇ ਪਹਿਲੇ ਦਿਨ ਤੋਂ ਛਾਤਰੀ 'ਤੇ ਲਾਏ ਹੋਏ ਤੇ ਛਾਤਰੀ 'ਤੇ ਦੂਜੇ ਜਾਨਵਰ ਵੀ ਲੱਗੇ ਨੇਗੇ, ਪਰ ਇਹ ਨਹੀਂ ਲੱਗੇ। ਆਹ ਗੋਲਾ ਬੱਚਾ ਆਪਣਾ ਉੜਿਆ ਉਡਾਇਆ ਤੀ ਅੱਜ, ਬਹੁਤ ਸੋਹਣਾ ਉੜਿਆ ਜੀ। ਟਾਈਮ ਨਾਲੇ ਘੰਟਾ ਸਵਾ ਘੰਟਾ ਉੜ ਕੇ ਆ ਗਿਆ। ਮੈਨੂੰ ਅਜੇ ਆਸ ਨਹੀਂ ਤੀ ਵੀ ਆ ਜੂਗੀ, ਆ ਜੂਗਾ। ਇੱਕ ਵਾਰੀ ਤਾਂ ਆਪਣੇ ਕੋਠੇ 'ਤੇ ਉਤਰ ਗਿਆ ਤੀ, ਜਦ ਮੈਂ ਕੋਠੇ ਤੋਂ ਲਾਹੁਣ ਲੱਗਿਆ ਫੇਰ ਉੜ ਗਿਆ ਤੀ। ਫਿਰ ਇਹ ਆਪਣੇ ਆਪ ਸਿੱਧਾ ਉਰੇ ਆਪਣੇ ਆਹ ਲੱਠਿਆਂ ਨੇ ਘੁੱਗੀ ਬਸੀ ਦੇ ਕਬੂਤਰੀ ਦੇ ਮਗਰ ਆ ਗਿਆ। ਇਹਨੂੰ ਉਤਰਦੇ ਨੂੰ ਦੇਖ ਕੇ ਖੁਸ਼ੀ ਬਹੁਤ ਹੋਈ ਵੀ ਹਾਂ ਅੱਜ ਆਪਣਾ ਸਹੀ ਸਲਾਮਤ ਘਰੇ ਆ ਜਾਏਗਾ। ਠੀਕ ਹੈ ਬਾਈ, ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਮੇਰਾ ਭਰਾਵਾ। ਓਕੇ ਜੀ।